ਨਡਾਲਾ ਟੀਵੀ ਦੇਖਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਪਿੰਡ ਮਕਸੂਦਪੁਰ। ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦੇ ਨਾਂ ਤੇ ਜੋ ਆਪਣੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਹੈ। ਅੱਜ ਤੁਹਾਨੂੰ ਆਪਾਂ ਉੱਥੇ ਲੈ ਕੇ ਆਏ ਹਾਂ ਆਪਣੇ ਪਿੰਡ ਮਕਸੂਦਪੁਰ ਦੀ ਧਰਤੀ, ਜ਼ਿਲ੍ਹਾ ਕਪੂਰਥਲਾ ਵਿਖੇ। ਤੁਸੀਂ ਵੇਖ ਸਕਦੇ ਹੋ ਸੰਗਤਾਂ ਪਿੱਛੇ ਹੀ ਦੋ- ਪਿੱਛੇ ਦੋ ਸੰਗਤਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ, ਇਕੱਠ ਵੇਖ ਸਕਦੇ ਹੋ, ਮਤਲਬ ਕਿੱਦਾਂ ਸੰਗਤਾਂ ਇੱਥੇ ਬਾਹਰ ਜੋ ਖਲੋਤੀਆਂ ਹੋਈਆਂ ਹਨ। ਬਾਹਰ ਜੋ ਆਪਣੇ ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਬਹੁਤ ਹੀ ਖੂਬਸੂਰਤ ਦੁਕਾਨਾਂ ਵੀ ਲੱਗੀਆਂ ਹੋਈਆਂ, ਤੁਸੀਂ ਵੇਖ ਸਕਦੇ ਹੋ ਸਾਹਮਣੇ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖੋਗੇ ਜੋ ਬੱਚਿਆਂ ਦੇ ਖਿਡੌਣੇ ਅਤੇ ਹੋਰ ਵੀ ਸਾਡੋ ਜੋ ਆਪਣੇ ਬੀਬੀਆਂ ਭੈਣਾਂ ਜੋ ਖਰੀਦ ਫਰੋਖਤ ਕਰਦੀਆਂ ਪਈਆਂ, ਤੁਸੀਂ ਵੇਖ ਸਕਦੇ ਹੋ। ਹੁਣ ਸਿੱਧੇ ਹੀ ਤੁਹਾਨੂੰ ਦਰਬਾਰ ਦੇ ਵਿੱਚ ਲੈ ਕੇ ਜਾਂਦੇ ਹਾਂ, ਜਿੱਥੇ ਸੰਗਤਾਂ ਆਪਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੀਆਂ ਆਉਂਦੀਆਂ ਹਨ, ਦੂਰੋਂ ਨੇੜੋਂ ਹੋ ਕੇ ਆਉਂਦੀਆਂ ਹਨ। ਤੇ ਆਓ ਆਪਾਂ ਹੁਣ ਤੁਹਾਨੂੰ ਸਿੱਧਾ ਹੀ ਇਹ ਗੁਰਦੁਆਰਾ ਸਾਹਿਬ ਵਿਖੇ। ਹੁਣ ਆਪਾਂ ਖੜੇ ਹਾਂ ਜਿੱਥੇ ਆਪਣੇ ਸਾਹਮਣੇ ਤੁਸੀਂ ਵੇਖ ਸਕਦੇ ਹੋ, ਸਾਹਮਣੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਉਸ ਤੋਂ ਬਾਹਰ ਹੀ ਜੋ ਆਪਣੇ ਦੂਰੋਂ ਨੇੜੋਂ ਜੋ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੀਆਂ, ਉਹਨਾਂ ਵਾਸਤੇ ਜੋ ਗਰਮੀ ਤੋਂ ਥੋੜੀ ਰਾਹਤ ਪਾਉਣ ਲਈ ਜੋ ਸਾਡੇ ਵੀਰਾਂ ਵੱਲੋਂ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਅਤੇ ਜੋ ਸੰਗਤ ਇੱਥੇ ਆਪਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੀ ਹੈ, ਬਹੁਤ ਹੀ ਸ਼ਰਧਾ ਭਾਵਨਾ ਨਾਲ ਲੈ ਕੇ ਆਉਂਦੀ ਹੈ। ਅਤੇ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਉਹਨਾਂ ਵਾਸਤੇ ਜੋ ਸਾਡੇ ਵੀਰਾਂ ਵੱਲੋਂ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਤੇ ਆਓ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਭਾਜੀ ਅੱਜ ਜੋ ਛਬੀਲ ਲਗਾਈ ਗਈ ਕਿਹਨਾਂ ਵੱਲੋਂ ਲਗਾਈ ਗਈ ਹੈ, ਕਿਹੜਾ ਪਿੰਡ ਭਾਜੀ?
ਪਿੰਡ ਬਾਕਰਪੁਰ ਵੱਲੋਂ ਲਗਾਈ ਗਈ ਜੀ।
ਠੀਕ ਹੈ ਜੀ। ਆ ਸਾਡੇ ਵੀਰ ਜੀ ਨੇ ਦੱਸਿਆ ਕਿ ਪਿੰਡ ਬਾਕਰਪੁਰ ਵੱਲੋਂ ਲਗਾਈ ਗਈ।
ਬਹੁਤ ਸੇਵਾ ਕਰ ਰਹੇ ਮੁੰਡੇ, ਯੋਗਦਾਨ ਪਾ ਰਹੇ ਨੇ, ਆਪਣਾ ਸੇਵਾ ਬਹੁਤ ਰੀਝ ਨਾਲ ਕਰ ਰਹੇ।
ਜੋ ਸੰਗਤਾਂ ਦੂਰੋਂ ਨੇੜੋਂ ਆਉਂਦੀਆਂ ਨੇ ਮੱਥਾ ਟੇਕਣ, ਹੋ ਤੁਸੀਂ ਕੀ ਕਹਿਣਾ ਚਾਹੋਗੇ?
ਜ਼ਰੂਰ ਪਹੁੰਚਣ ਸੰਗਤਾਂ, ਹੁੰਮ ਹੁਮਾ ਕੇ ਪਹੁੰਚਣ।
ਹਾਂਜੀ ਦਰਸ਼ਕੋ, ਇਹ ਸਾਡੇ ਪਿੰਡ ਬਾਕਰਪੁਰ ਦੇ ਜੋ ਸਾਡੇ ਵੀਰ ਜੋ ਜਿਨ੍ਹਾਂ ਵੱਲੋਂ ਅੱਜ ਇਹ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ ਲਗਾਈ ਗਈ ਹੈ। ਤੇ ਆਓ ਆਪਾਂ ਹੁਣ ਤੁਹਾਨੂੰ ਆਪਾਂ ਸਿੱਧੇ ਹੀ ਹੁਣ ਤੁਹਾਨੂੰ ਅੰਦਰ ਦਰਬਾਰ ਦੇ ਵਿੱਚ ਲੈ ਕੇ ਚੱਲਦੇ ਹਾਂ।
ਦਰਸ਼ਕੋ, ਹੁਣ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਜਿੱਥੇ ਆਪਣੇ ਆਈਆਂ ਗਈਆਂ ਸੰਗਤਾਂ ਵਿੱਚ ਜਿੱਥੇ ਆਪਣੇ ਪ੍ਰਸ਼ਾਦਾ, ਦਾਲ, ਹੋਰ ਸਬਜ਼ੀਆਂ ਜੋ ਤਿਆਰ ਹੁੰਦੀਆਂ ਹਨ ਸੰਗਤਾਂ ਵਾਸਤੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਜੋ ਆਈਆਂ ਗਈਆਂ ਸੰਗਤਾਂ ਵਿੱਚ ਜੋ ਦਾਲ ਦਾ ਲੰਗਰ ਅਤੇ ਨਾਲ ਹੀ ਜੋ ਪ੍ਰਸ਼ਾਦੀਆਂ ਲੰਗਰ ਪ੍ਰਸ਼ਾਦਿਆਂ ਦਾ ਲੰਗਰ ਵੀ ਤਿਆਰ ਕੀਤਾ ਜਾਂਦਾ ਹੈ। ਆਪਣਾ ਇਸ ਟਾਈਮ ਰਸੋਈ ਘਰ ਦੇ ਵਿੱਚ ਆ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਸ ਟਾਈਮ ਖੀਰ ਦਾ ਲੰਗਰ ਵੀ ਸ਼ੁਰੂ ਹੋ ਚੁੱਕਾ ਹੈ ਆਪਣੇ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਦੀ ਨਾਂ ਤੇ ਜੋ ਆਪਣੇ ਗੁਰਦੁਆਰਾ ਸਾਹਿਬ ਪਿੰਡ ਮਕਸੂਦਪੁਰ ਦੇ ਮਕਸੂਦਪੁਰ ਵਿਖੇ। ਤੁਸੀਂ ਵੇਖ ਸਕਦੇ ਹੋ ਇਸ ਟਾਈਮ ਖੀਰ ਵਰਤਾਈ ਜਾ ਰਹੀ ਹੈ ਤੇ ਨਾਲ ਹੀ ਦਾਲ ਦਾ ਲੰਗਰ ਅਤੇ ਨਾਲ ਹੀ ਪ੍ਰਸ਼ਾਦਿਆਂ ਦਾ ਲੰਗਰ।
ਮਨਾ ਰਿਹਾ। ਖੀਰ ਤੇ ਪੂੜਿਆਂ ਦਾ ਲੰਗਰ ਚੱਲ ਰਿਹਾ, ਨਾਲ ਦਾਲ, ਪ੍ਰਸ਼ਾਦੇ, ਚੌਲ। ਮਹਾਰਾਜ ਦੀ ਕਿਰਪਾ ਪਾਤਸ਼ਾਹ ਬਾਬਾ ਕਰਮ ਸਿੰਘ ਦੀ, ਹੋਰ ਵੀ ਸਮੱਤ ਬਖਸ਼ੇ, ਹੋਰ ਵੀ ਤਗੜੇ ਹੋ ਕੇ ਸੇਵਾ ਕਰੀਏ ਮਾਲਕ ਦੀ।
ਬਾਬਾ ਜੀ, ਕੀ ਨਾਂ ਜੀ ਆਪਣਾ?
ਸਤਨਾਮ ਸਿੰਘ ਜੀ।
ਠੀਕ ਹੈ। ਤੇ ਆਈਆਂ ਗਈਆਂ ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ, ਆਪਣੇ ਕਿਹੜੇ ਕਿਹੜਾ ਲਾਗੇ ਕਿਹੜਾ ਕਿਹੜਾ ਪਿੰਡ ਆ ਆਪਣੇ ਗੁਰਦੁਆਰਾ ਸਾਹਿਬ ਦੇ?
ਇਹ ਤੇ ਕੋਈ ਪਤਾ ਨਹੀਂ, ਜੇ ਪਤਾ ਨਹੀਂ ਕਿੱਥੋਂ ਕਿੱਥੋਂ ਦਿੱਲੀ ਤੋਂ ਆਉਂਦੀਆਂ ਨੇ। ਕੋਈ ਆਪਣਾ ਮਹਾਰਾਜ ਦੀ ਕਿਰਪਾ ਹੀ ਪਾਤਸ਼ਾਹ ਦੀ, ਜਿੱਥੇ ਜਿੱਥੇ ਮਹਾਰਾਜ ਚਰਨ ਪਾਏ ਨੇ ਸੱਚੇ ਪਾਤਸ਼ਾਹ, ਇੱਥੇ ਲੰਗਰ ਬਹੁਤ ਚੱਲਦਾ, ਬਹੁਤ ਰੂਹ ਨਾਲ ਖੁਸ਼ ਨਾਲ ਮਤਲਬ ਕਰਦੇ ਛਕਦੇ ਵਿਚਾਰੇ।
ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸਨ ਆਪਣੇ ਡੇਰੇ ਦੇ ਜੋ ਸੇਵਾਦਾਰ ਹਨ। ਤੇ ਆਓ ਆਪਾਂ ਹੁਣ ਤੁਹਾਨੂੰ ਸਿੱਧੇ ਹੀ ਦਰਬਾਰ ਆਪਣੇ ਜਿੱਥੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਪਈਆਂ ਹਨ, ਸਿੱਧਾ ਹੀ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਤੁਸੀਂ ਵੇਖ ਸਕਦੇ ਹੋ, ਆ ਵੇਖੋ ਜੀ ਤੁਹਾਡੇ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪ੍ਰਸ਼ਾਦਿਆਂ ਦੀ ਤਿਆਰੀਆਂ ਹੋਣਦੀਆਂ ਨੇ। ਤੇ ਆਓ ਆਪਾਂ ਹੁਣ ਤੁਹਾਨੂੰ ਗਾਂਹ ਜਿੱਥੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਪਈਆਂ ਉਹ ਵੀ ਤੁਹਾਨੂੰ ਤਸਵੀਰਾਂ ਇਸ ਟਾਈਮ ਦਿਖਾ ਦਿੰਦੇ ਆ। ਆ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ, ਆ ਵੇਖੋ ਜੀ, ਬਹੁਤ ਹੀ ਪਿਆਰ ਦੇ ਨਾਲ ਸੰਗਤਾਂ ਇਹ ਪ੍ਰਸ਼ਾਦਾ ਛਕਦੀਆਂ ਪਈਆਂ ਹਨ। ਇਸ ਟਾਈਮ ਆਪਾਂ ਖੜੇ ਹਾਂ ਜੀ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦੇ ਜੋ ਆਪਣਾ ਪਵਿੱਤਰ ਗੁਰਦੁਆਰਾ ਸਾਹਿਬ ਹੈ ਆਪਣੇ ਪਿੰਡ ਮਕਸੂਦਪੁਰ ਵਿਖੇ। ਤਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਦੋ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਆਪਣੇ ਗੁਰਦੁਆਰਾ ਸਾਹਿਬ ਆਉਂਦੀਆਂ ਹਨ। ਲੰਗਰ ਹਾਲ ਦੇ ਵਿੱਚ ਇਸ ਟਾਈਮ ਆਪਾਂ ਖੜੇ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਦੂਰੋਂ ਨੇੜੋਂ ਆਣ ਕੇ ਸੰਗਤ ਜੋ ਆਪਣੇ ਪ੍ਰਸ਼ਾਦਾ ਛਕਦੀ ਪਈ ਹੈ, ਤੁਸੀਂ ਵੇਖ ਸਕਦੇ ਹੋ। ਤੇ ਹੋਰ ਵੀ ਤੁਹਾਨੂੰ ਆਪਾਂ ਗੱਲਾਂ ਬਾਤਾਂ ਕਰਾਂਗੇ, ਹੋਰ ਵੀ ਸਾਡੇ ਜੋ ਇੱਥੇ ਵੀਰ ਹਨ, ਸੇਵਾਦਾਰ ਹਨ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜੀ। ਮੈਂ ਹਰਪ੍ਰੀਤ ਸਿੰਘ, ਨਡਾਲਾ ਟੀਵੀ ਨਿਊਜ਼ ਤੋਂ। ਵਾਹਿਗੁਰੂ ਜੀ ਕਾ ਖਾਲਸਾ।